ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਖੋਖਰ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੁਰਸੇਵਕ ਦੀ ਡੇਅਰੀ ਦੇ ਵਿੱਚੋਂ ਇੱਕ ਵੱਡੇ ਕੱਦ ਕਾਠ ਵਾਲੀ ਆਪਾਂ ਮਿੱਤਰੋ ਵਹਿੜ ਦਿਖਾ ਰਹੇ ਹਾਂ। ਪੂਰੀ ਜਿਹੜੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਵੀ ਕਿੰਨੇ ਕੁ ਦਿਨਾਂ ਦੀ ਮਿੱਤਰੋ ਕੱਚੀ ਆ, ਕਿੰਨਾ ਕਿਹਨੇ ਦੁੱਧ ਕੱਢਿਆ ਵਾ। ਕੱਦ ਕਾਠ ਦੀ ਫੇਰ ਆਪਾਂ ਗੱਲ ਕਰਦੇ ਹਾਂ, ਬਹੁਤ ਚੰਗੀ ਫੇਸ ਕੁਆਲਿਟੀ, ਬਹੁਤ ਚੰਗੀ ਰੰਗ ਵੀ ਮਿੱਤਰੋ ਬਹੁਤ ਸੋਹਣਾ, ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਕੱਚੀ ਆ ਜੇ ਕਾਫੀ ਦਿਨਾਂ ਦੀ। ਹਾਂਜੀ ਬਾਈ ਗੁਰਸੇਵਕ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ ਜੀ।
ਠੀਕ ਹੈ ਸਿੱਧਾ?
ਹਾਂਜੀ ਹਾਂਜੀ।
ਤੇ ਕਈ ਵੀਡੀਓ ਪਾਤੀਆਂ ਆਪਣੇ, ਹਨਾ?
ਹਾਂ ਜੀ, ਕਈ ਬਾਤ ਨਹੀਂ।
ਠੀਕ ਹੈ। ਇਹਦੇ ਜੇ ਆਪਾਂ ਸੂਏ ਦੀ ਗੱਲ ਕਰੀਏ, ਸੂਆ
ਇਹ ਦੂਜਾ ਸੂਆ ਸੂਗੀ ਜੀ।
ਮੂੰਹੋਂ ਕਿਵੇਂ ਆ?
ਮੂੰਹੇ ਚੌਕ ਦੇ ਦੰਦ ਚੱਲਦੀ ਹੈ ਜੀ।
ਓਕੇ।
ਹਾਂਜੀ।
ਤੇ ਪਹਿਲੇ ਸੂਏ ਕਿੰਨਾ ਕੁ ਸਹੀ ਦੁੱਧ ਕੱਢਿਆ ਵਾ?
ਇਹਨੇ ਅਠਾਰਾਂ ਕਿਲੋ ਕੱਢਿਆ ਪਹਿਲੇ ਸੂਏ।
ਪਹਿਲੇ ਸੂਏ ਕਿੰਨੇ ਕੁ ਲੀਟਰ ਵਾਲੇ ਜਿਹੜੇ ਤੁਹਾਡੇ ਕੋਲੇ ਪਸ਼ੂ ਹੋ ਗਏ ਮੰਨ ਲਓ?
ਹਾਂ ਜੀ। ਆਪਣੇ ਕੋਲ ਹੈਗੇ ਤੀਹ ਬੱਤੀ ਲੀਟਰ ਤੱਕ ਵਾਲੇ ਜੀ।
ਤੀਹ ਬੱਤੀ ਤੇ ਮੰਨ ਲਾ ਵੀ ਪਰ ਪਰਾਰ ਹੀ ਖੋਲਿਆ ਹਨਾ?
ਹਾਂ ਜੀ।
ਹੋ ਗਿਆ ਦੋ ਦੋ ਸੀਜ਼ਨ ਕੇ ਦੂਜਾ ਸੀਜ਼ਨ?
ਆਹ ਦੂਜਾ ਚੱਲੀ ਜਾਂਦਾ ਜੀ। ਹਾਂ, ਠੀਕ ਹੈ ਜੀ, ਵਧੀਆ।
ਕਿਵੇਂ ਆ ਕੰਮ? ਤੇ ਨਾਲ ਖੇਤੀਬਾੜੀ ਕਰਦੇ ਹੋ ਹਨਾ?
ਹਾਂ, ਖੇਤੀਬਾੜੀ ਕਰਦੇ ਹਾਂ।
ਠੀਕ ਹੈ। ਉਹ ਠੀਕ ਹੈ ਕੁੱਲ ਮਿਲਾ ਕੇ ਕੰਮ?
ਹਾਂ ਜੀ, ਲੋਟ ਆ, ਵਧੀਆ।
ਆ ਕੋਈ ਰਿਪੀਟਰ ਰਿਪੂਟਰ ਤਾਂ ਨਹੀਂ ਹੋਈ?
ਨਹੀਂ, ਹਜੇ ਤੱਕ ਤਾਂ ਨਹੀਂ ਜੀ ਕੋਈ ਆਪਣੇ ਵਧੀਆ ਹੋਇਆ।
ਠੀਕ ਹੈ, ਮੰਨ ਲਾ ਸਮੇਂ ਸਿਰ ਬਣ ਜਾਣ ਫਿਰ ਤਾਂ ਮੰਨ ਲਾ ਵੀ ਕਮਾਈ ਹੈਗੀ ਆ।
ਹਾਂ, ਪਸ਼ੂ। ਹਾਂ ਜੀ, ਸਾਰੇ ਵਧੀਆ। ਹਾਂ।
ਜੇ ਛੇ ਛੇ ਮਹੀਨੇ ਸਾਲ ਸਾਲ ਗੈਪ ਪੈ ਜਾਂਦਾ ਹਨਾ, ਤੇ ਥਣਾਂ ਵਾਲੀ ਬਿਮਾਰੀ ਕਿੰਨੀ ਕੁ ਆਉਂਦੀ ਹੈ?
ਹਾਂ, ਫਿਰ ਔਖਾ ਹੋ ਜਾਂਦਾ ਜੀ। ਹੁਣ ਆਪਣੇ ਸਾਰੇ ਹੀ ਗੱਭਣਾ।
ਚੱਲ ਆਪਾਂ ਜਾਣਕਾਰੀ ਵੈਸੇ ਹੀ ਲੈ ਰਹੇ ਹਾਂ, ਫਿਰ ਆਪਾਂ ਇਹਨੂੰ ਦਿਖਾਵਾਂਗੇ। ਥਣਾਂ ਵਾਲੀ ਬਿਮਾਰੀ ਕਿੰਨੀ ਕੁ ਚੱਲ ਰਹੀ ਹੈ ਤੁਹਾਡੇ ਕੋਲ?
ਨਹੀਂ, ਆਪਣੇ ਤਾਂ ਨਹੀਂ ਜੀ ਕੋਈ ਬਾਹਲੀ ਆਈ ਨਾ ਹੀ ਆਪਣੇ।
ਘਰਾਂ ਪਸ਼ੂ ਖੁੱਲ੍ਹੇ ਆ ਹਨਾ?
ਹਾਂ।
ਖੁੱਲ੍ਹੇ ਪਸ਼ੂਆਂ 'ਚ ਘੱਟ ਆਉਂਦੀ ਆ ਹਨਾ?
ਹਾਂ।
ਚਲੋ ਇਹ ਵੀ। ਤੇ ਹੋਰ ਕੋਈ ਬਿਮਾਰੀ?
ਹੋਰ ਵੀ ਕੋਈ ਉਹ ਨਹੀਂ ਜੀ। ਇੱਕ ਤਾਂ ਆਪਣਾ ਵੀ ਘਰ ਬਾਹਰ ਬਾਹਰ ਆ ਗਿਆ ਜੀ, ਐਂ ਵੀ ਹੋ ਸਕਦਾ ਪਿੰਡ ਪੁੰਡ 'ਚ ਵੱਧ ਆ ਜਾਂਦੀ ਹੈ ਬਿਮਾਰੀ।
ਵੈਕਸੀਨ ਵੁਕਸੀਨ? ਇੱਕ ਤਾਂ ਹਾਂ ਖੇਤਾਂ 'ਚ ਆ ਗਿਆ। ਕੋਈ ਵੈਕਸੀਨ ਵੈਕਸੀਨ ਹੁੰਦੀ ਆ?
ਨਹੀਂ, ਆਪਣੇ ਤਾਂ ਨਹੀਂ ਜੀ ਕੋਈ ਬਾਹਲੀ।
ਵੈਕਸੀਨ ਵੈਕਸੀਨ ਕਰਾਉਂਦਾ ਨਹੀਂ ਮੰਨ ਲਾ ਦੂਜੇ?
ਉਹ ਕਰਾਈ ਹੈ ਜੀ, ਇਹਦੇ ਵੀ ਹੋਈ ਹੈ, ਹੋ ਗਏ ਵੀਹ ਕੁ ਦਿਨ ਕਰਾਈ ਨੂੰ ਜੀ।
ਠੀਕ ਹੈ, ਮੂੰਹ ਖੁਰ ਦੇ ਗਲ ਘੁੱਟੂ ਦੀ।
ਹਾਂ, ਗੱਲ ਕੋ ਤੂੰ ਦੇਖੋ, ਪੱਟ ਸੁੱਜੇ ਵਾਲੇ ਤਿੰਨਾਂ ਦੀ ਹੁੰਦੀ ਹੈ ਇਹਦੀ।
ਠੀਕ ਹੈ, ਲੰਗੜਾ ਬੁਖਾਰ ਦੀ ਹੈ ਨਾ।
ਹਾਂ। ਹਾਂ ਜੀ।
ਚਲੋ ਕੁੱਲ ਮਿਲਾ ਕੇ ਕੰਮ ਠੀਕ ਹੈ।
ਠੀਕ ਹੈ ਜੀ, ਵਧੀਆ।
ਚਲੋ ਹੁਣ ਆਪਾਂ ਇਹਦੀ ਜਾਣਕਾਰੀ ਦਿੰਦੇ ਤਾਂ ਵੈਸੇ ਮਿੱਤਰੋ ਆਪਾਂ ਜਾਣਕਾਰੀ ਲਈ ਸੀ ਕਿਉਂਕਿ ਨਵਾਂ ਫਾਰਮ ਬਾਈ ਨੇ ਬਣਾਇਆ, ਦੋ ਕੁ ਡੇਢ ਕੁ ਸਾਲ ਦਾ ਮੰਨ ਲਾ ਇਹ ਫਾਰਮ ਚੱਲ ਰਿਹਾ। ਵੈਸੇ ਕਾਫੀ ਵੀਡੀਓ ਬਾਈ ਦੇ ਫਾਰਮ ਦੇ ਵਿੱਚੋਂ ਆਪਾਂ ਪਹਿਲਾਂ ਵੀ ਪਾ ਚੁੱਕੇ ਹਾਂ। ਤੇ ਚੰਗੀ ਸਾਂਭ ਸੰਭਾਲ ਹੈ, ਚੰਗੀ ਸਫਾਈ ਆ ਕੁੱਲ ਮਿਲਾ ਕੇ, ਤੇ ਖੁੱਲ੍ਹਾ ਥਾਂ, ਖੁੱਲ੍ਹੀ ਹਵਾ ਵਾਲਾ ਜੁਗਾੜ ਆ, ਸਾਰੇ ਪ੍ਰਬੰਧ ਮਿੱਤਰੋ ਆਪਾਂ ਕਹਿ ਸਕਦੇ ਵੀ ਫਾਰਮ ਦੇ ਵਿੱਚ ਫੁੱਲ ਹੈ ਜਿੰਨੇ ਕੁ ਹੋਣੇ ਚਾਹੀਦੇ ਆ। ਤੇ ਹਾਂਜੀ, ਹੁਣ ਆਪਾਂ ਦਿਨ ਕਿੰਨੇ ਲੈ ਜੂ ਜੀ ਇਹ?
ਇਹਦੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਥੋੜ੍ਹੀ ਜਿਹੀ ਆਪਾਂ ਪਹਿਲਾਂ ਨਹੀਂ ਬਣਾ ਰਹੇ।
ਉਹ ਆਏ ਆ ਜੀ ਵੀ ਜੇ ਦਸ ਦਿਨ ਅਗਲਾ ਸਾਂਭ ਲੂ ਜੀ, ਆਪਦੇ ਨਾਲ ਵੀ ਹੁੰਦੀ ਆ ਜੀ। ਆਪਾਂ ਤੁਰਤ ਸੂਣ ਵਾਲੀ ਲਿਆਉਣੇ ਆ, ਉਹ ਆਉਣ ਸਾਰ ਸੂ ਪੈਂਦੀ ਹੈ ਜੀ।
ਹਾਂ, ਕਈ ਵਾਰ ਜੀ ਆਉਣ ਸਾਰ ਵੀ ਸੂ ਪੈਂਦੀ ਆ, ਕਈ ਵਾਰ ਜੀ ਜੀ ਨਹੀਂ ਲਾਉਂਦਾ ਹਨਾ।
ਮੁੜ ਕੇ ਪਸ਼ੂ ਜੀ ਨਹੀਂ ਜੀ ਨਹੀਂ ਲਾਉਂਦਾ ਜੀ। ਹਾਂ।
ਜੇ ਦਸ ਦਿਨ ਸਮਝੇ।
ਦਸ ਦਿਨ ਸਮਝ ਅਗਲੇ ਦੇ ਘਰੇ ਜੀ ਲਾ ਲੈਂਦੀ ਹੈ ਜੀ, ਨਾ ਪਸ਼ੂ ਹੋ ਜਾਂਦਾ ਜੀ ਉਦੋਂ ਨੂੰ ਵਧੀਆ ਰਹਿਣੀ ਬਹਿਣੀ ਹੋ ਜਾਂਦੀ ਆ।
ਠੀਕ ਹੈ, ਹਾਂ ਖਾਣਾ ਦਾਣਾ
ਹੁਣ ਉਧਰੋਂ ਆਉਣ ਦੇ ਸਾਰ ਜੋ ਸੂ ਪੈਂਦੀ ਆ, ਪਸ਼ੂ ਦੁੱਧ ਦੀ ਨਹੀਂ ਆਉਂਦਾ ਜੀ ਮੁੜ ਕੇ।
ਦੁੱਧ ਤੇ ਨਹੀਂ ਆਉਂਦਾ, ਇਹ ਵੀ ਗੱਲ ਤੇਰੀ ਠੀਕ ਹੈ ਹਨਾ।
ਹਾਂ ਜੀ।
ਤੋਰੋ ਜੀ ਇੱਕ ਵਾਰੀ ਫਿਰ। ਸੋ ਵੱਡੇ ਕੱਦ ਕਾਠ ਵਾਲੀ ਆ ਮਿੱਤਰੋ। ਬਾਈ ਕਹਿੰਦਾ ਵੀ ਕੱਚੇ ਪਸ਼ੂ ਦੀ ਤਾਂ ਬਣਾ ਰਹੇ ਆ ਵੀ ਕਈ ਵਾਰ ਜਦੋਂ ਆਪਾਂ ਪਸ਼ੂ ਲੈ ਕੇ ਜਾਂਦੇ ਆ, ਮੂਹਰੇ ਜਾ ਕੇ ਜੀ ਨਹੀਂ ਲਾਉਂਦਾ, ਜੀ ਜਦੋਂ ਲੱਗਦਾ ਨਹੀਂ ਮਿੱਤਰੋ ਫਿਰ ਪੂਰਾ ਦੁੱਧ ਤੇ ਨਹੀਂ ਆਉਂਦਾ, ਜੇਰ ਨਹੀਂ ਪੈਂਦੀ, ਜਾਣ ਸਾਰ ਕਈ ਵਾਰ ਪਸ਼ੂ ਸੂ ਪੈਂਦਾ। ਸੋ ਸੋਹਣਾ ਕੱਦ ਕਾਠ ਹੈ, ਸੋਹਣੀ ਬੇਲ ਹੈ ਤੇ ਥਣਲੇ ਵੀ ਦੀ ਫੇਰ ਆਪਾਂ ਕਹਿੰਦੇ ਵੀ ਸਾਫ਼ ਹੈ। ਦੂਜਾ ਸੂਆ ਇਹਨੇ ਸੂਣਾ, ਘੱਟੋ ਘੱਟ ਦਸ ਦਿਨਾਂ ਦੀ ਮਿੱਤਰੋ ਕੱਚੀ ਆ।
ਹਜੇ ਹਵਾਨਾ ਇਹਨੇ ਬਣਾਉਣਾ ਸਟਾਰਟ ਹੀ ਕੀਤਾ।
ਹਾਂ, ਢਿੱਲਾ ਢੁੱਲਾ ਬਹੁਤ ਪਈਆਂ ਜੀ।
ਢਿੱਲਾਂ ਵਾਲ ਕਾਫੀ ਨੇ ਤੇ ਦੁੱਧ ਫੇਰ ਕਹਿੰਦਾ ਵੀ ਬਾਈ ਕਹਿੰਦਾ ਵੀ ਅਠਾਰਾਂ, ਹਾਂ ਅਠਾਰਾਂ ਲੀਟਰ ਕੱਢਿਆ ਵਾ ਹਜੇ ਮਿੱਤਰੋ।
ਢਿੱਲਾ ਢੁੱਲਾ ਜਿਹਾ ਬਹੁਤ।
ਫੇਰ ਆਪਾਂ ਕਹਿੰਦੇ ਵੀ ਤਿਆਰੀ ਕਰ ਰਹੀ ਹੈ। ਰੇਟ ਫਿਰ ਇਹਦਾ ਕੀ ਕਰਦਾ ਜੀ?
ਰੇਟ ਤੇ ਇੱਕ ਦਸ ਹੈ ਜੀ।
ਮਾਨਤਾਨ ਓਕੇ।
ਮਾਨਤਾਨ ਕਰਦੇ ਹਾਂ।
ਤੇ ਫੋਨ ਨੰਬਰ ਦੱਸ ਦਿਓ ਜੀ।
ਨੜਿਨਵੇਂ ਇੱਕ ਸੌ ਅਠਵੰਜਾ ਜੀ ਜ਼ੀਰੋ ਬਵੰਜਾ ਛਪੰਜਾ।
ਨੜਿਨਵੇਂ ਇੱਕ ਅਠਵੰਜਾ ਜ਼ੀਰੋ ਬਵੰਜਾ ਛਪੰਜਾ।
ਹਾਂਜੀ, ਸੂਚਾ ਵਾਲੀ ਸੜਕ ਤੇ ਜੀ।
ਪਿੰਡ ਹੈ ਖੋਖਰ, ਇਹ ਸੂਚਾਂ ਵਾਲੀ ਸੜਕ ਤੇ ਫਾਰਮ ਆ, ਹਨਾ?
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਫਿਕਸ ਹਵਾਨੇ ਦੀ ਆ, ਥਾਲੇ ਵਿੱਚ ਫੇਰ ਆਪਾਂ ਕਹਿੰਦੇ ਪੂਰੀ ਸਾਫ਼ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।